ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਹਲਚਲ ਦੇਖਣ ਨੂੰ ਮਿਲੀ ਹੈ। ਦੱਸ ਦਈਏ ਕਿ ਅੰਮ੍ਰਿਤਪਾਲ ਸਣੇ ਬਾਕੀ ਅਕਾਲੀ ਦਲ ਪਾਰਟੀਆਂ ਕੀ ਬੀਜੇਪੀ ਦੇ ਨਾਲ ਗੱਠਜੋੜ ਕਰ ਸਕਦੀਆਂ ਨੇ? ਇਹ ਚਰਚਾਵਾਂ ਵਿਚਾਲੇ ਦੱਸ ਦਈਏ ਕਿ ਕੈਪਟਨ ਅਮਰਿੰਦਰ ਸਿੰਘ ਦੀ ਪਤਨੀ ਪਰਨੀਤ ਕੌਰ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਕੈਪਟਨ ਅਮਰਿੰਦਰ ਸਿੰਘ ਦੇ ਕਾਂਗਰਸ ਦੇ ਵਿੱਚ ਵਾਪਸੀ ਦੀਆਂ ਚੱਲ ਰਹੀਆਂ ਚਰਚਾਵਾਂ ਦਰਮਿਆਨ ਪਰਨੀਤ ਕੌਰ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਇਹ ਸਭ ਅਫਵਾਹਾਂ ਅਤੇ ਸਿਰਫ ਕਹਿਣ ਦੀਆਂ ਹੀ ਗੱਲਾਂ ਨੇ। ਕੈਪਟਨ ਅਮਰਿੰਦਰ ਸਿੰਘ ਇਸ ਵੇਲੇ ਜਿਹੜੀ ਪਾਰਟੀ ਦੇ ਵਿੱਚ ਹਨ, ਉਹ ਉੱਥੇ ਹੀ ਰਹਿਣਗੇ, ਉਹ ਕਿਸੇ ਵੀ ਪਾਰਟੀ ਦੇ ਵਿੱਚ ਨਹੀਂ ਜਾਣਗੇ। ਕੈਪਟਨ ਅਮਰਿੰਦਰ ਸਿੰਘ ਭਾਜਪਾ ਪਾਰਟੀ ਦੇ ਵਿੱਚ ਹੀ ਰਹਿਣਗੇ। ਇਸ ਦੇ ਨਾਲ ਹੀ ਪਰਨੀਤ ਕੌਰ ਮੀਡੀਆ ਨਾਲ ਗੱਲਬਾਤ ਕਰਦੇ ਨਜ਼ਰ ਆਏ। ਜਿੱਥੇ ਅਕਾਲੀ ਦਲ ਦੇ ਨਾਲ ਗੱਠਜੋੜ ਨੂੰ ਲੈ ਕੇ ਚਰਚਾਵਾਂ ਸਨ, ਉੱਥੇ ਹੀ ਹੁਣ ਪਰਨੀਤ ਕੌਰ ਨੇ ਵੱਡਾ ਬਿਆਨ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਹੋਰ ਵੀ ਅਕਾਲੀ ਦਲ ਨੇ ਜਿਨ੍ਹਾਂ ਦੇ ਨਾਲ ਗੱਠਜੋੜ ਕੀਤਾ ਜਾ ਸਕਦਾ ਹੈ। ਮੀਡੀਆ ਨਾਲ ਗੱਲਬਾਤ ਕਰਦੇ ਕੀ ਕੁਝ ਉਹਨਾਂ ਨੇ ਅ, ਕਿਹਾ ਹੈ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਤਾਂ ਫਿਰ ਪਹਿਲੇ ਖਿਲਾਫ ਕਿਉਂ ਗਏ ਸੀ? ਔਰ ਗੱਲ ਵਿੱਚੋਂ ਹੋਇਆ ਹੈ ਕਿ ਇਹ ਤਾਂ ਹੁਣ ਕਹਿਣ ਦੀਆਂ ਹੀ ਗੱਲਾਂ ਹੈ। ਜੋ ਕੈਪਟਨ ਸਾਹਿਬ ਦਾ ਸਟੈਂਡ ਹੈ, ਜਿੱਥੇ ਖੜੇ ਨੇ ਬੀਜੇਪੀ ਦੇ ਵਿੱਚ, ਉੱਥੇ ਹੀ ਰਹਿਣਗੇ, ਕੋਈ ਇਹਦੇ ਵਿੱਚ ਦੋ ਰਾਏ ਨਹੀਂ ਹੈ।
ਮੈਮ, ਗੱਲਾਂ ਬਾਤਾਂ ਤੋਂ ਲੱਗਦਾ ਹੈਗਾ ਜਿਵੇਂ ਨਰਮ ਜਿਹੇ ਪਏ ਨੇ ਕਾਂਗਰਸ ਵਾਲੇ ਪਾਸੇ ਨੂੰ, ਜਿਵੇਂ ਇੰਟਰਵਿਊ ਦੇ ਵਿੱਚ ਉਹ ਬੋਲੇ।
ਜਿਵੇਂ ਕਿਹਾ ਹੈ ਕਿ ਕਹਿ ਰਹੇ ਕਿ ਪੁੱਛਗਿੱਛ ਹੁੰਦੀ ਹੈ ਉਧਰ, ਬੀਜੇਪੀ ਚ ਹੁੰਦੀ ਨਹੀਂ ਹੈਗੀ ਪੁੱਛਗਿੱਛ।
ਦੇਖੋ, ਕਈ ਗੱਲਾਂ ਹੁੰਦੀਆਂ ਨੇ ਹਰ ਇੱਕ ਪਾਰਟੀ ਦੇ ਵਿੱਚ, ਪਰ ਮੁੱਕਦੀ ਗੱਲ ਇਹ ਹੈ ਕਿ ਇਹ ਕਿਤੇ ਨਹੀਂ ਜਾ ਰਹੇ, ਬੀਜੇਪੀ ਦੇ ਵਿੱਚ ਹੀ ਰਹਿਣਗੇ। ਅੱਜ ਉਹਨਾਂ ਨੇ ਸਟੈਂਡ ਵੀ ਕਲੀਅਰ ਕਰ ਲਿਆ, ਸੋ ਮੇਰੇ ਖਿਆਲ 'ਚ ਇਹਦੇ ਉੱਤੇ ਹੋਰ ਕੋਈ ਚਰਚਾ ਕਰਨ ਦੀ ਜ਼ਰੂਰਤ ਹੀ ਨਹੀਂ ਹੈ।
ਕਈ ਵਾਰ ਲੱਗਦਾ ਕਿ ਮਨ ਉੱਧਰ ਹੈ, ਸਰੀਰ ਉੱਧਰ ਹੈ।
ਨਹੀਂ, ਬਿਲਕੁਲ ਨਹੀਂ। ਮਨ ਸਰੀਰ ਹੁੰਦਾ ਤਾਂ ਉਧਰ ਹੀ ਹੁੰਦੇ। ਮਨ ਸਰੀਰ ਇੱਧਰ ਹੈ, ਪੂਰਾ ਫੈਮਿਲੀ ਇੱਧਰ ਹੈ।
ਨਵਜੋਤ ਸਿੰਘ ਸਿੱਧੂ ਵਾਲਾ ਜਿਹੜਾ ਮਸਲਾ ਚੱਲ ਰਿਹਾ ਜੀ, ਨਵਜੋਤ ਕੌਰ ਸਿੱਧੂ ਨੇ ਚੱਕਿਆ ਹੈਗਾ, ਉਸ ਦੇ ਬਾਰੇ ਦੇ ਵਿੱਚ ਤੁਹਾਡੀ ਕੀ ਟਿੱਪਣੀ ਰਹੂਗੀ?
ਹਾਂਜੀ। ਉਹਦੇ ਵਿੱਚ ਮੈਂ ਕੋਈ ਟਿੱਪਣੀ ਨਹੀਂ ਕਹਿਣੀ, ਕਿਉਂਕਿ ਉਹ ਉਹਦੀਆਂ ਐਲੀਗੇਸ਼ਨਸ ਨੇ। ਜੇ ਐਲੀਗੇਸ਼ਨ ਉਹ ਕਰ ਰਹੀ ਹੈ ਤਾਂ ਉਹਦਾ ਪ੍ਰੂਫ ਲਿਆ ਕੇ ਤੁਹਾਡੇ ਅੱਗੇ ਦਿਖਾ ਦੇ, ਔਰ ਫਿਰ ਉਸ ਤੋਂ ਅੱਗੇ ਦੋਨੋਂ ਪਾਰਟੀ, ਜਿਹੜੀ ਪਾਰਟੀ ਹੈਗੀ, ਉਹ ਆਪੇ ਉਹਨਾਂ ਤੇ ਐਕਸ਼ਨ ਲੈ ਹੀ ਲਿੱਤਾ ਉਹਨਾਂ ਨੇ।
ਮੈਡਮ, ਤੁਸੀਂ ਇਹ ਮੰਨਦੇ ਹੋ ਕਿ ਕਾਂਗਰਸ ਨੂੰ ਗਲਤੀ ਦਾ ਅਹਿਸਾਸ ਹੋਇਆ ਜੀ ਕੈਪਟਨ ਅਮਰਿੰਦਰ ਸਿੰਘ ਨੂੰ ਬਾਹਰ ਦਾ ਰਸਤਾ ਦਿਖਾਉਣ ਤੋਂ ਬਾਅਦ?
ਕੋਈ ਮੁੱਖ ਆਗੂ ਨਹੀਂ ਨਿਕਲ ਕੇ ਆਇਆ ਜੀ ਕੈਪਟਨ ਸਾਹਿਬ ਤੋਂ।
ਕਿਉਂਕਿ ਜੋ ਹੁਣ ਕੁਝ ਕਾਂਗਰਸ ਦੇ ਵਿੱਚ ਵੇਖਣ ਨੂੰ ਮਿਲਿਆ, ਬਾਕੀ ਸਾਰੇ ਪ੍ਰਧਾਨਾਂ ਦੇ ਸੁਰ ਜਿਹੜੇ ਨੇ ਉਹ ਸ਼ਾਂਤ ਹੋ ਗਏ ਨੇ, ਕਿਵੇਂ ਦੇਖ ਰਹੇ ਹੋ?
ਦੇਖੋ, ਅ, ਜੋ ਪਾਰਟੀ ਕਰਦੀ ਹੈ ਸੋਚ ਸਮਝ ਕੇ ਕਰਦੀ ਹੈ। ਜੋ ਕੈਪਟਨ ਅਮਰਿੰਦਰ ਸਿੰਘ ਜੀ ਸੀਜ਼ਨਡ ਪੋਲੀਟੀਸ਼ੀਅਨ, ਸੀਜ਼ਨਡ ਬੰਦੇ ਨੇ, ਜੋ ਉਹਨਾਂ ਨੇ ਡਿਸੀਜਨ ਲਿੱਤਾ ਔਰ ਪੂਰੇ ਪਰਿਵਾਰ ਨੇ ਡਿਸੀਜਨ ਲਿੱਤਾ ਕਿ ਅਸੀਂ ਬੀਜੇਪੀ ਦੇ ਵਿੱਚ ਜਾਣਾ ਹੈ, ਪੰਜਾਬ ਨੂੰ ਸੋਚ ਕੇ ਕਿ ਪੰਜਾਬ ਦਾ ਫਾਇਦਾ ਹੀ ਤਾਂ ਹੋਊਗਾ, ਕਿਉਂਕਿ ਬਹੁਤ ਬੁਰੀ ਹਾਲਤ ਦੇ ਵਿੱਚ ਹੈ ਕਿ ਸੈਂਟਰ ਦੇ ਨਾਲ ਉਹਨਾਂ ਦੀ ਮਦਦ ਦੇ ਨਾਲ ਔਰ ਅਸੀਂ ਆਪਣੇ ਪੰਜਾਬੀਆਂ ਲਈ ਕੀ ਕਰ ਸਕਦੇ ਹਾਂ, ਇਹ ਡਿਸੀਜਨ ਲਿੱਤਾ। ਡਿਸੀਜਨ ਸਟੈਂਡ ਹੈ ਔਰ ਇਹਦੇ ਉੱਤੇ ਕੁਝ ਹੋਰ ਮੈਂ ਕਹਿਣਾ ਨਹੀਂ ਚਾਹੁੰਦੀ।
ਮੈਮ, ਕੈਪਟਨ ਸਾਹਿਬ ਨੇ ਕਿੰਨੀ ਵਾਰ ਕਹਿ ਲਿਆ ਜੀ ਅਕਾਲੀ ਦਲ ਤੇ ਇਹਦਾ ਬੀਜੇਪੀ ਦਾ ਅਲਾਈਅੰਸ ਨੂੰ ਲੈ ਕੇ, ਪਰ ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ, ਜਿਵੇਂ ਕਿ ਉੱਪਰ ਕਹਿ
ਸੁਣਵਾਈ ਹੁਣ ਨਹੀਂ ਹੋਏਗੀ। ਇਹ ਜਿਹੜੇ ਕੈਪਟਨ ਸਾਹਿਬ ਨੇ ਆਪਣਾ ਪੱਖ ਦੇ ਦਿੱਤਾ ਔਰ ਜ਼ਰੂਰ ਸੁਣਨਗੇ, ਕਿਉਂਕਿ ਉਹਨਾਂ ਨੂੰ ਕੈਪਟਨ ਸਾਹਿਬ ਦੇ ਉੱਤੇ ਭਰੋਸਾ ਹੈਗਾ। ਔਰ ਇਹ ਜਿਹੜੀ ਨਹੀਂ, ਇਹ ਜਿਹੜੀ ਗੱਲ ਹੈ, ਇਹ ਇੱਕਦਮ ਥੋੜੀ ਹੁੰਦੀ ਹੈ।
ਉਮੀਦ ਕੀਤੀ ਜਾ ਸਕਦੀ?
ਇਹ ਗੱਲ ਜਿਹੜੇ ਸੀਨੀਅਰ ਮੈਂਬਰ ਸਾਡੇ ਪ੍ਰਧਾਨ, ਬੀਜੇਪੀ ਦੇ ਨੈਸ਼ਨਲ ਪ੍ਰਧਾਨ, ਨੈਸ਼ਨਲ ਐਗਜ਼ੈਕਟਿਵ, ਮੋਦੀ ਜੀ, ਹੋਮ ਮਿਨਿਸਟਰ, ਸਾਰੇ ਇਕੱਠੇ ਹੋ ਕੇ ਇਹ ਡਿਸੀਜਨ ਲੈਣਗੇ। ਕੈਪਟਨ ਸਾਹਿਬ ਦਾ ਡਿਸੀਜਨ ਨਹੀਂ ਹੈ, ਕੈਪਟਨ ਸਾਹਿਬ ਦਾ ਸੁਝਾਅ ਹੈਗਾ ਪੰਜਾਬ ਦੀ ਬਿਹਤਰੀ ਲਈ, ਪਾਰਟੀ ਦੀ ਬਿਹਤਰੀ ਲਈ। ਪਰ ਇਹ ਸਾਰਾ ਕੁਝ ਮੌਕੇ ਦੇ ਉੱਤੇ ਦੇਖ ਕੇ, ਸਮਝ ਕੇ ਮੋਦੀ ਜੀ ਔਰ ਪੂਰੀ ਬੀਜੇਪੀ ਦੀ ਟੀਮ ਜਿਹੜੀ ਉੱਪਰ ਹੈ, ਉਹ ਡਿਸੀਜਨ ਲਊਗੀ ਸੁਖਬੀਰ ਬਾਦਲ ਔਰ ਜਿਹੜੇ ਹੋਰ ਅਕਾਲੀ ਦਲ ਹੈਗੇ ਨੇ ਉਹਨਾਂ ਦੇ ਨਾਲ।
ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਵੀ ਗੱਲ ਬਿਆਨ ਆਇਆ, ਉਹਤੇ ਬੀਬਾ ਹਰਸਿਮਰਤ ਦਾ ਬਿਆਨ ਆਇਆ, ਕਹਿੰਦੇ ਪਹਿਲੇ ਵਿਚਾਰ ਇੱਕ ਹੋਣੇ ਚਾਹੀਦੇ। ਲੱਗਦਾ ਕਿ ਵਿਚਾਰ ਅਜੇ ਅੱਡ ਅੱਡ ਹੈ ਦੋਨਾਂ ਪਾਰਟੀਆਂ ਦੇ?
ਵਿਚਾਰ ਹੋਣੇ ਚਾਹੀਦੇ, ਪਰ ਹਰ ਇੱਕ ਪਾਰਟੀ ਦਾ ਵਿਚਾਰ ਆਲਵੇਜ਼ ਅਲੱਗ ਹੁੰਦਾ ਹੈ। ਹਰ ਇੱਕ ਪਾਰਟੀ ਦੀ ਆਪਣੀ ਆਈਡੀਓਲੋਜੀ ਹੁੰਦੀ ਹੈ। ਇਹ ਹੈ ਕਿ ਜੇ ਕੋਈ ਕਾਮਨ ਗੋਲ ਹੋਏ ਤਾਂ ਫਿਰ ਤੁਸੀਂ ਇੱਕ ਦੂਜੇ ਨਾਲ ਸਮਝੌਤਾ ਕਰਕੇ ਉਸ ਦੇ ਉੱਤੇ ਪਹੁੰਚ ਸਕਦੇ ਹੋ, ਉਹੀ ਗੱਲ ਹੋਏਗੀ।